ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਅੱਜ ਆਪਾਂ ਇੱਕ ਬਲੈਜ਼ਰ ਬਣਾਇਆ ਸੀ, ਬਣਿਆ ਬਣਾਇਆ ਉਹ ਦਿਖਾਉਂਦੇ ਆ ਤੁਹਾਨੂੰ। ਅੱਜ ਆਪਾਂ ਬਣਾਉਣ ਦੀ ਵੀਡੀਓ ਡਿਜ਼ਾਈਨ ਦੀ ਕੋਈ ਨਹੀਂ ਹੈਗੀ, ਤੇ ਮੈਂ ਬਲੈਜ਼ਰ ਬਣਾਇਆ ਸੀ, ਮੈਂ ਉਸੇ ਦੀ ਵੀਡੀਓ ਬਣਾ ਰਹੀ ਹਾਂ ਤੇ ਉਹੀ ਦਿਖਾਉਂਦੇ ਆ ਤੁਹਾਨੂੰ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆਹ ਲਓ ਜੀ, ਆਪਾਂ ਬਲੇਜ਼ਰ ਬਣਾਇਆ। ਦੇਖੋ ਕਿੰਨਾ ਸੋਹਣਾ ਲੱਗਦਾ ਬਣਿਆ ਹੋਇਆ। ਮੈਨੂੰ ਨਾ ਪੂਰੀ ਵੀਡੀਓ ਬਣਾ ਕੇ ਤੇ ਉਹ ਨਹੀਂ ਕਰਨੀ ਆਉਂਦੀ ਗੀ, ਤੇ ਮੈਂ ਜੋੜਨੀਆਂ ਨਹੀਂ ਆਉਂਦੀਆਂ ਮੈਨੂੰ ਵੀਡੀਓ ਅੱਗੇ ਤੋਂ ਅੱਗੇ, ਤੇ ਮੈਂ ਬਣਾ ਕੇ ਇਹਦੀ ਵੀਡੀਓ ਪਾਤੀ। ਤੇ ਤੁਸੀਂ ਇਹ 'ਤੇ ਹੀ ਦੇਖ ਲਓ ਵੀ ਕਿੰਨਾ ਵਧੀਆ ਲੱਗਦਾ। ਮੋਢੇ ਦੇਖੋ ਕਿੰਨੇ ਸੋਹਣੇ ਬਣਾਏ ਹੋਏ ਆ, ਗੋਲ ਗਲੇ ਦੀ ਵੀ ਕਿੰਨੀ ਸੋਹਣੀ ਸ਼ੇਪ ਆਈ ਹੈ। ਪਾਇਆ ਹੋਇਆ ਬਹੁਤ ਸੋਹਣਾ ਲੱਗਦਾ ਜੀ। ਆਹ ਜਿਹੜੇ ਦੋ ਦੋ ਕੁੰਡਿਆਂ ਵਾਲੇ ਆਪਾਂ ਵਿਚਾਲੇ ਡਿਜ਼ਾਈਨ ਬਣਾਇਆ, ਇਹਦੇ ਨਾਲ ਫਿਟਿੰਗ ਵਧੀਆ ਆਉਂਦੀ ਹੈ। ਥੋੜ੍ਹਾ ਹੈਵੀ ਸਾਈਜ਼ ਦਾ ਇਹ। ਤਾਂ ਮੋਢੇ ਤੇ ਗਲਾ ਵੇਖੋ ਕਿੰਨੇ ਸੋਹਣੇ ਬਣੇ, ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ। ਤੇ ਆਪਾਂ ਨੂੰ ਨੇੜੇ ਹੋ ਕੇ ਦਿਖਾਉਂਦੇ ਆ ਥੋੜ੍ਹਾ ਜਿਹਾ। ਆਹ ਇੱਥੇ ਬਟਨ ਲੱਗਣਗੇ। ਇਸ ਤਰ੍ਹਾਂ ਖੁੱਲ੍ਹਾ ਜਿਹਾ ਬਣਦਾ ਥੱਲਿਓਂ। ਦਾ ਡਿਜ਼ਾਈਨ ਦੀ ਤਾਂ ਵੀਡੀਓ ਪਾਈ ਹੋਈ ਹੈ ਮੈਂ ਪਹਿਲਾਂ, ਜਿਹੜਾ ਡਿਜ਼ਾਈਨ ਇਹ ਬਣਦਾ ਜਿਵੇਂ, ਇਹ ਤਾਂ ਵੀਡੀਓ ਪਾਈ ਹੋਈ ਹੈ। ਤੇ ਪਰ ਮੈਨੂੰ ਐ ਵੀਡੀਓ ਬਣਾ ਕੇ ਜਿਵੇਂ ਪੂਰਾ ਡਿਜ਼ਾਈਨ ਬਣਾ ਕੇ ਪੂਰੀ ਬਲੈਜ਼ਰ ਦੀ ਵੀਡੀਓ ਪਾਉਂਦੇ ਆ ਜਿਵੇਂ ਕੋਟੀ ਸਵੈਟਰ ਦੀ, ਮੈਨੂੰ ਉਵੇਂ ਨਹੀਂ ਪਾਉਣੀ ਆਉਂਦੀ। ਨੀਚੇ ਕਰੋਸ਼ੀਆ ਕੀਤਾ ਹੋਇਆ ਇੱਕ ਇੱਕ ਗੇੜਾ।
ਦੇਖੋ ਗਲਾ ਕਿੰਨਾ ਸੋਹਣਾ ਤੇ ਮੋਢੇ ਵੀ। ਮੋਢਿਆਂ 'ਤੇ ਆਹ ਸਿਲਾਈ ਪੈਂਦੀ ਹੈ ਜੀ ਇੱਥੋਂ, ਆਹ ਵਾਲੀ ਸਿਲਾਈ ਹੈ ਇੱਥੇ, ਇੱਥੋਂ ਤੱਕ ਸਿਲਾਈ ਹੈ ਜੀ। ਚਲੋ ਜੀ, ਮੇਰੀ ਵੀਡੀਓ ਚੰਗੀ ਲੱਗੀ ਤੇ ਜੇ ਬਲੈਜ਼ਰ ਚੰਗਾ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਨੀਚੇ ਤੋਂ ਤਾਂ ਥੋੜ੍ਹੀ ਦੂਰ ਖੜ੍ਹੀ ਹਾਂ ਮੈਂ ਤੇ ਇਕੱਠਾ ਹੋ ਜਾਂਦਾ, ਤਾਂ ਕਰਕੇ ਐਂ ਹੋਇਆ ਪਿਆ। ਹੁਣ ਥੋੜ੍ਹਾ ਜਿਹਾ ਸੈੱਟ ਕੀਤਾ ਜੀ, ਹੁਣ ਠੀਕ ਲੱਗਦਾ। ਜੇ ਕੋਈ ਤੁਹਾਨੂੰ ਕਮੀ ਲੱਗੀ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਇਹਦੇ ਵਿੱਚ। ਮੈਂ ਤਾਂ ਬਣਵਾਇਆ ਹੈ ਜੀ ਕਿਸੇ ਤੋਂ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦਾ ਕਿ ਮੈਨੂੰ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਅਤੇ ਮੈਂ ਇੰਨਾ ਵੱਡਾ ਬਣਾ ਵੀ ਨਹੀਂ ਸਕਦੀ। ਮੈਂ ਤਾਂ ਥੋੜ੍ਹਾ ਡਿਜ਼ਾਇਨ ਬਣਾ ਸਕਦੀ ਹਾਂ, ਉਹਦੇ ਨਾਲ ਵੀ ਮੈਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ, ਪਰ ਮੈਂ ਫਿਰ ਵੀ ਬਣਾਉਣੀ ਬਣਾਉਣੀ ਆ।
ਹੁਣ ਵਿੱਚ ਦੀ ਕਈ ਚਿਰ ਮਹੀਨਾ ਸਾਰਾ ਨਹੀਂ ਵੀਡੀਓ ਪਾਈਆਂ ਗਈਆਂ, ਉਦੋਂ ਵੀ ਮੈਨੂੰ ਕੁਛ ਸਾਡੇ ਘਰੇ, ਚਲੋ ਜੀ ਆਪਣੇ ਘਰਾਂ 'ਚ ਵੀ ਕੋਈ ਸੌ ਪ੍ਰੋਬਲਮ ਹੋ ਜਾਂਦੀ ਅਤੇ ਕੁਛ ਮੈਨੂੰ ਵੀ ਤਕਲੀਫ ਜ਼ਿਆਦਾ ਸੀਗੀ। ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਅਤੇ ਜੇ ਮੈਂ ਅੱਗੇ ਤੋਂ ਵੀ ਕੋਈ ਚੀਜ਼ ਬਣਵਾਉਣੀ, ਮੈਂ ਵੈਸੇ ਬਣਾਉਣੀ ਆ ਆਪਣੇ ਘਰ ਵਾਸਤੇ ਹੀ, ਮੈਂ ਆਪਣੀਆਂ ਬੇਟੀਆਂ ਵਾਸਤੇ ਬਣਾਉਣ ਬਣਵਾਉਣੀ ਆ। ਜੇ ਬਣਾਵਾਂ ਤਾਂ ਵੀ ਉਹਨਾਂ ਵਾਸਤੇ, ਜੇ ਬਣਵਾਉਣੀ ਹੈ ਤਾਂ ਵੀ। ਅਤੇ ਮੈਂ ਜੇ ਕੋਈ ਹੋਰ ਚੀਜ਼ ਬਣਵਾਈ ਤਾਂ ਮੈਂ ਉਹ ਵੀ ਵੀਡੀਓ ਜ਼ਰੂਰ ਬਣਾ ਕੇ ਪਾ ਦੂੰਗੀ। ਅਤੇ ਤੁਸੀਂ ਬਸ ਮੈਨੂੰ ਇੰਨਾ ਹੀ ਕਮੈਂਟ ਕਰ ਦਿਓ ਕਿ ਬਹੁਤ ਵੀ ਵਧੀਆ, ਸੋਹਣੇ ਸੋਹਣੇ ਕਮੈਂਟ ਕਰ ਦਿਓ, ਬਸ ਇੰਨਾ ਹੌਸਲਾ ਮਿਲ ਜਾਂਦਾ ਜੀ। ਚਲੋ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ 'ਤੇ। ਰੱਬ ਰਾਖਾ।